ਤੇ ਮੈਂ ਸਿਰਫ ਇਹੀ ਕਹਿਣਾ ਚਾਹਣਾ ਜੀ ਵੀ ਇੱਕ ਆਮ ਜਿਹੜਾ ਬੰਦਾ ਦਿਹਾੜੀਦਾਰ ਆ, ਉਹ ਤੜਕੇ ਆਉਂਦਾ, ਸ਼ਾਮ ਨੂੰ ਕਮਾ ਕੇ ਲੈ ਜਾਂਦਾ, ਉਹਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ? ਇਹ ਬਹੁਤ ਹੀ ਜ਼ਿਆਦਾ ਗਲਤ ਚੀਜ਼ ਹੈ। ਪਰੇਸ਼ਾਨ ਕਰਨਾ ਜਿਹਤੋਂ ਆਪਾਂ ਨੂੰ ਪਰੇਸ਼ਾਨੀ ਆ, ਉਹਨੂੰ ਕਰੋ, ਇੱਕ ਆਮ ਬੰਦੇ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਜਿਹੜੇ ਬੰਦੇ ਕੋਲੇ ਸਿਰਫ ਓਨੇ ਕੁ ਪੈਸੇ ਵੀ ਉਹਨੇ ਸਵੇਰ ਆ ਕੇ ਕੰਮ ਕਰਕੇ ਸ਼ਾਮ ਨੂੰ ਘਰੇ ਆਪਦਾ ਰਾਸ਼ਨ ਲੈ ਕੇ ਜਾਣਾ ਤੇ ਕਿਰਾਇਆ ਭਾੜਾ ਭਰਨਾ, ਜਿੱਥੇ ਉਹ ਰੈਂਟ ਤੇ ਘਰ ਤੇ ਬੈਠਾ, ਉਹ ਬੰਦਾ ਕਿੱਥੋਂ ਪੈਸਾ ਲਿਆਊਗਾ? ਜੇ ਬੰਦ ਹੋ ਗਿਆ, ਉਹ ਕਿੱਥੋਂ ਖਾਊਗਾ, ਕਿੱਥੋਂ ਕਮਾਊਗਾ? ਜਿਹੜੇ ਬੰਦੇ ਕੋਲੇ ਪੈਸਾ ਹੈ, ਧਨਾਢ ਬੰਦੇ ਆ, ਚਾਹੇ ਉਹ ਜ਼ਮੀਨ ਜਾਇਦਾਦਾਂ ਵਾਲੇ ਆ, ਚਾਹੇ ਉਹ ਵੈਸੇ ਧਨਾਢ ਆ, ਉਹ ਤਾਂ ਖਾ ਸਕਦੇ ਆ ਜੀ, ਪਰ ਆਮ ਬੰਦਾ ਕਿੱਥੋਂ ਖਾਊਗਾ? ਜੇ ਕਿਸੇ ਨੂੰ ਜਿਹਤੋਂ ਪ੍ਰੋਬਲਮ ਆ, ਉਹ ਉਸ ਨੂੰ ਸਜ਼ਾ ਦੇਣ, ਇੱਕ ਆਮ ਬੰਦੇ ਨੂੰ ਕਿਉਂ ਸਜ਼ਾ ਦੇ ਰਹੇ ਆ? ਕਿਉਂ ਤਕਲੀਫ ਦੇ ਵਿੱਚ ਕਰ ਰਹੇ ਆ? ਮੰਨ ਲਓ ਕੋਈ ਬੰਦਾ ਬਿਮਾਰ ਆ, ਉਹਦੇ ਲਈ ਕੋਈ ਗੱਡੀ ਨਹੀਂ ਕੱਢਦਾ, ਉਹਦੇ ਵਿੱਚ ਆਮ ਬੰਦੇ ਦਾ ਕੀ ਕਸੂਰ ਆ? ਅਗਲਾ ਕਹਿੰਦਾ ਯਾਰ ਬੰਦ ਆ, ਅਸੀਂ ਕਿੱਥੋਂ ਲੈ ਜਾਈਏ? ਉਹ ਤਾਂ ਪਿਆ ਮਰ ਜੂ। ਗਰੀਬ ਬੰਦੇ ਦੀ ਕੋਈ ਸੁਣਦਾ ਨਹੀਂ, ਗਰੀਬ ਬੰਦੇ ਦਾ ਕੋਈ ਵੈਸੇ ਨਹੀਂ ਸੁਣਦਾ, ਤੇ ਹੁਣ ਤਾਂ ਬੰਦ ਆ, ਹੁਣ ਕਿੱਥੋਂ ਸੁਣ ਲੂ ਜੀ? ਇਹ ਬਹੁਤ ਜ਼ਿਆਦਾ ਗਲਤ ਗੱਲ ਆ। ਕਿਸਾਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਆਮ ਬੰਦੇ ਨੂੰ ਤਕਲੀਫ ਦੇਣ ਦੀ ਬਜਾਏ ਜਿਨ੍ਹਾਂ ਤੋਂ ਉਹਨਾਂ ਨੂੰ ਰੋਸ ਆ, ਉਹਨਾਂ ਨੂੰ ਤਕਲੀਫ ਦੇਣ, ਇੱਕ ਆਮ ਬੰਦੇ ਨੂੰ ਤਕਲੀਫ ਨਾ ਦੇਣ। ਮੇਰੀ ਇਹੀ ਬੇਨਤੀ ਹੈ ਬਸ, ਮੇਰੀ ਰਿਕੁਐਸਟ ਹੈ ਇਹੀ ਵੀ ਇੱਕ ਆਮ ਬੰਦੇ ਨੂੰ ਤਕਲੀਫ ਨਾ ਦਿੱਤੀ ਜਾਵੇ। ਜਿਹੜਾ ਬੰਦਾ ਦਿਹਾੜੀਦਾਰ ਆ, ਤੜਕੇ ਦਿਹਾੜੀ ਕਰਨ ਆਉਂਦਾ, ਸ਼ਾਮ ਨੂੰ ਆਪਦੇ ਬੱਚਿਆਂ ਲਈ, ਆਪਦੇ ਪਰਿਵਾਰ ਲਈ, ਆਪਦੇ ਮਾਪਿਆਂ ਲਈ ਕਮਾ ਕੇ ਲੈ ਕੇ ਜਾਂਦਾ, ਉਹ ਬੰਦਾ ਕਿੱਥੋਂ ਖਾਊਗਾ? ਉਹਦੇ ਤਾਂ ਬੱਚੇ ਭੁੱਖੇ ਪੈਣਗੇ ਅੱਜ। ਜਿਹੜੇ ਬੰਦੇ ਰੇਹੜੀਆਂ ਵਾਲੇ, ਉਹ ਕਿੱਥੋਂ ਖਾਣਗੇ? ਮੇਰੀ ਰਿਕੁਐਸਟ ਹੈ ਸਰਕਾਰ ਨੂੰ ਵੀ ਇਸ ਚੀਜ਼ ਵੱਲ ਖਾਸ ਧਿਆਨ ਦਿੱਤਾ ਜਾਵੇ, ਜੋ ਗਰੀਬ ਤਬਕਾ ਉਹਨਾਂ ਵੱਲ। ਤੇ ਮੈਂ ਸਿਰਫ ਇਹੀ ਕਹਿਣਾ ਚਾਹਣਾ ਜੀ ਵੀ ਇੱਕ ਆਮ ਜਿਹੜਾ ਬੰਦਾ ਦਿਹਾੜੀਦਾਰ ਆ, ਉਹ ਤੜਕੇ ਆਉਂਦਾ, ਸ਼ਾਮ ਨੂੰ ਕਮਾ ਕੇ ਲੈ ਜਾਂਦਾ, ਉਹਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ? ਇਹ ਬਹੁਤ ਹੀ ਜ਼ਿਆਦਾ ਗਲਤ ਚੀਜ਼ ਹੈ। ਪਰੇਸ਼ਾਨ ਕਰਨਾ ਜਿਹਤੋਂ ਆਪਾਂ ਨੂੰ ਪਰੇਸ਼ਾਨੀ ਆ, ਉਹਨੂੰ ਕਰੋ, ਇੱਕ ਆਮ ਬੰਦੇ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਜਿਹੜੇ ਬੰਦੇ ਕੋਲੇ ਸਿਰਫ ਓਨੇ ਕੁ ਪੈਸੇ ਵੀ ਉਹਨੇ ਸਵੇਰ ਆ ਕੇ ਕੰਮ ਕਰਕੇ ਸ਼ਾਮ ਨੂੰ ਘਰੇ ਆਪਦਾ ਰਾਸ਼ਨ ਲੈ ਕੇ ਜਾਣਾ ਤੇ ਕਿਰਾਇਆ ਭਾੜਾ ਭਰਨਾ, ਜਿੱਥੇ ਉਹ ਰੈਂਟ ਤੇ ਘਰ ਤੇ ਬੈਠਾ, ਉਹ ਬੰਦਾ ਕਿੱਥੋਂ ਪੈਸਾ ਲਿਆਊਗਾ? ਜੇ ਬੰਦ ਹੋ ਗਿਆ, ਉਹ ਕਿੱਥੋਂ ਖਾਊਗਾ, ਕਿੱਥੋਂ ਕਮਾਊਗਾ? ਜਿਹੜੇ ਬੰਦੇ ਕੋਲੇ ਪੈਸਾ ਹੈ, ਧਨਾਢ ਬੰਦੇ ਆ, ਚਾਹੇ ਉਹ ਜ਼ਮੀਨ ਜਾਇਦਾਦਾਂ ਵਾਲੇ ਆ, ਚਾਹੇ ਉਹ ਵੈਸੇ ਧਨਾਢ ਆ, ਉਹ ਤਾਂ ਖਾ ਸਕਦੇ ਆ ਜੀ, ਪਰ ਆਮ ਬੰਦਾ ਕਿੱਥੋਂ ਖਾਊਗਾ? ਜੇ ਕਿਸੇ ਨੂੰ ਜਿਹਤੋਂ ਪ੍ਰੋਬਲਮ ਆ, ਉਹ ਉਸ ਨੂੰ ਸਜ਼ਾ ਦੇਣ, ਇੱਕ ਆਮ ਬੰਦੇ ਨੂੰ ਕਿਉਂ ਸਜ਼ਾ ਦੇ ਰਹੇ ਆ? ਕਿਉਂ ਤਕਲੀਫ ਦੇ ਵਿੱਚ ਕਰ ਰਹੇ ਆ? ਮੰਨ ਲਓ ਕੋਈ ਬੰਦਾ ਬਿਮਾਰ ਆ, ਉਹਦੇ ਲਈ ਕੋਈ ਗੱਡੀ ਨਹੀਂ ਕੱਢਦਾ, ਉਹਦੇ ਵਿੱਚ ਆਮ ਬੰਦੇ ਦਾ ਕੀ ਕਸੂਰ ਆ? ਅਗਲਾ ਕਹਿੰਦਾ ਯਾਰ ਬੰਦ ਆ, ਅਸੀਂ ਕਿੱਥੋਂ ਲੈ ਜਾਈਏ? ਉਹ ਤਾਂ ਪਿਆ ਮਰ ਜੂ। ਗਰੀਬ ਬੰਦੇ ਦੀ ਕੋਈ ਸੁਣਦਾ ਨਹੀਂ, ਗਰੀਬ ਬੰਦੇ ਦਾ ਕੋਈ ਵੈਸੇ ਨਹੀਂ ਸੁਣਦਾ, ਤੇ ਹੁਣ ਤਾਂ ਬੰਦ ਆ, ਹੁਣ ਕਿੱਥੋਂ ਸੁਣ ਲੂ ਜੀ? ਇਹ ਬਹੁਤ ਜ਼ਿਆਦਾ ਗਲਤ ਗੱਲ ਆ। ਕਿਸਾਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਆਮ ਬੰਦੇ ਨੂੰ ਤਕਲੀਫ ਦੇਣ ਦੀ ਬਜਾਏ ਜਿਨ੍ਹਾਂ ਤੋਂ ਉਹਨਾਂ ਨੂੰ ਰੋਸ ਆ, ਉਹਨਾਂ ਨੂੰ ਤਕਲੀਫ ਦੇਣ।